ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਸਤਵਾਂ ਮਹਿਲਾ ਪੰਜਵਾਂ। ਲਾਲ ਚੋਲਣਾ ਤੈ ਤਨ ਸੋਹਿਆ, ਸੁਰਜਨ ਭਾਨੀ ਤਾ ਮਨ ਮੋਹਿਆ। ਕਵਨ ਬਨੀ ਰੀ ਤੇਰੀ ਲਾਲੀ, ਕਵਨ ਰੰਗ ਤੂੰ ਭਈ ਗੁਲਾਲੀ। ਰਹਾਉ। ਤੁਮ ਹੀ ਸੁੰਦਰ ਤੁਮਹਿ ਸੁਹਾਗ, ਤੁਮ ਘਰ ਲਾਲਨ ਤੁਮ ਘਰ ਭਾਗ। ਤੂੰ ਸਤਵੰਤੀ ਤੂੰ ਪ੍ਰਧਾਨ, ਤੂੰ ਪ੍ਰੀਤਮ ਭਾਨੀ ਤੂੰ ਹੀ ਸੁਰ ਗਿਆਨ। ਪ੍ਰੀਤਮ ਭਾਨੀ ਤਾਂ ਰੰਗ ਗੁਲਾਲ, ਕਹੋ ਨਾਨਕ ਸਭ ਦ੍ਰਿਸ਼ਟ ਨਿਹਾਲ। ਸੁਨ ਰੀ ਸਖੀ ਇਹ ਹਮਰੀ ਘਾਲ, ਪ੍ਰਭ ਆਪ ਸਿੰਗਾਰ ਸਵਾਰਨ ਹਾਰ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਸਵਿੰਦਰ ਸਿੰਘ ਜੀ ਕਰੋ ਭਾਜੀ।
ਠੀਕ ਹੈ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਘਰ ਸਤਵਾਂ ਮਹਿਲਾ ਪੰਜਵਾਂ। ਲਾਲ ਚੋਲਣਾ ਤੈਂ ਤਨ ਸੋਹਿਆ, ਸੁਰਜਨ ਭਾਨੀ ਤਾਂ ਮਨ ਮੋਹਿਆ। ਕਵਨ ਬਨੀਰੀ ਤੇਰੀ ਲਾਲੀ, ਕਵਨ ਰੰਗ ਤੂੰ ਭਈ ਗੁਲਾਲੀ। ਰਹਾਉ। ਹੁਣ ਗੁਰੂ ਸਾਹਿਬ ਪੰਚਮ ਪਾਤਸ਼ਾਹੀ ਦਾ ਸ਼ਬਦ ਆਪਾਂ ਰਾਗ ਆਸਾ ਦੇ ਵਿੱਚ ਸੱਤਵੇਂ ਘਰ ਦੇ ਵਿੱਚ ਜੋ ਗਾਣ ਦੀ ਹਦਾਇਤ ਹੈ। ਗੁਰੂ ਸਾਹਿਬ ਇੱਕ ਉਸ ਅਕਾਲ ਪੁਰਖ ਦੇ ਜੋ ਇਸ ਕੁਦਰਤ ਦੇ ਵਿੱਚ, ਸ੍ਰਿਸ਼ਟੀ ਦੇ ਵਿੱਚ, ਜੋ ਘਟ ਘਟ ਦੇ ਵਿੱਚ ਸਮਾਇਆ ਹੋਇਆ, ਜੋ ਆਪ ਸੱਤ ਸਰੂਪ ਹੈ, ਉਹ ਗੁਰਪ੍ਰਸਾਦ ਦੁਆਰਾ ਇਹਦੀ ਅਸੀਂ ਜਿਹੜੀ ਸੋਝੀ ਸਾਰੇ ਰਲ ਮਿਲ ਕੇ ਪ੍ਰਾਪਤ ਕਰ ਰਹੇ ਹਾਂ। ਜੋ ਗੁਰੂ ਸਾਹਿਬ ਨੇ, ਸਤਿਗੁਰਾਂ ਨੇ ਜੋ ਸਾਨੂੰ ਗਿਆਨ ਦੀ ਸੋਝੀ ਦਿੱਤੀ ਹੈ, ਇਹ ਸਾਡੇ ਵਾਸਤੇ ਪ੍ਰਸਾਦ ਹੈ। ਇਹਨੇ ਸਾਡੇ ਗੁਰਪ੍ਰਸਾਦ ਨੇ ਸਾਡੇ ਭਰਮ ਦਾ ਨਾਸ਼ ਕਰਨਾ ਹੈ, ਕਿ ਉਹ ਸੱਚਾ ਗਿਆਨ ਹੈ। ਗੁਰੂ ਸਾਹਿਬ ਸਮਝਾ ਰਹੇ ਨੇ ਵੀ ਲਾਲ ਚੋਲਣਾ ਤੈਂ ਤਨ ਸੋਹਿਆ, ਸੁਰਜਨ ਭਾਨੀ ਤਾਂ ਮਨ ਮੋਹਿਆ।
ਹੁਣ ਜਿਸ ਤਰ੍ਹਾਂ ਕੱਲ੍ਹ ਵੀ ਆਪਾਂ ਸ਼ਬਦ ਦੀ ਵਿਚਾਰ ਸਮਝੀ ਸੀਗੀ ਕਿ ਕਿਸੇ ਸੁਹਾਗਣ ਦੇ ਨਾਲ ਤੇ ਜਿਹੜੀ ਮਹਾਮੋਹਣੀ ਤੁਧ ਨਾ ਵਿਆਪੈ ਤੇਰਾ ਆਲਸ ਕਹਾਂ ਗਿਓ ਰੀ, ਗੁਰੂ ਸਾਹਿਬ ਨੇ ਕੱਲ੍ਹ ਦੇ ਸ਼ਬਦ ਵਿੱਚ ਸਾਨੂੰ ਸਮਝਾਇਆ ਸੀਗਾ। ਉਹਨਾਂ ਤੋਂ ਉਹਦੇ ਨਾਲ ਵਿਚਾਰ ਵਟਾਂਦਰਾ ਕਰ ਰਹੇ ਨੇ, ਜਿਨ੍ਹਾਂ ਨੇ ਇਹ ਸੱਚ ਦੇ ਗਿਆਨ ਦੇ ਨਾਲ ਆਪਣਾ ਜਿਹੜਾ ਚੋਲਾ ਹੈ ਇਹ ਰੰਗਿਆ ਹੋਇਆ ਲਾਲ ਲਾਲ ਰੰਗ ਦੇ ਨਾਲ। ਲਾਲ ਰੰਗ ਦੋ ਰੰਗ ਨੇ, ਇਹ ਸੂਹਾ ਵੇਸ ਹੈ ਜਾਂ ਲਾਲ ਰੰਗ ਹੈ। ਜਿਵੇਂ ਲਾਲ ਰਤੀ ਲਾਲੀ ਭਈ, ਜਿਹਨਾਂ ਲਾਲ ਰੰਗ ਚੜ੍ਹ ਗਿਆ ਤੇ ਉਹ ਉਹਦੇ ਲਾਲ ਉਹ ਉਹਦਾ ਜਿਹੜਾ ਚੋਲਾ ਹੈ, ਉਹਦਾ ਸਮਝ ਲਓ ਜਿਹੜਾ ਆਚਰਣ ਹੈ, ਦੇਹੀ ਹੈ ਜਿਹੜੀ ਸਾਡੀ ਹਿਰਦਾ ਦੇਹੀ ਹੈ, ਉਹ ਲਾਲ ਰੰਗ ਦੇ ਨਾਲ ਰੰਗੀ, ਸੱਚ ਦੇ ਗੁਣਾਂ ਦੇ ਨਾਲ ਰੰਗੀ ਗਈ ਹੈ, ਤਾਂ ਉਹਦਾ ਜਿਹੜਾ ਤਨ ਹੈ ਉਹ ਸੋਹਣਾ ਲੱਗ ਰਿਹਾ ਹੈ। ਸੰਸਾਰ ਵਿੱਚ ਜਿੰਨੇ ਵੀ ਗੁਰਮੁਖ ਜਨ ਭਗਤ ਜਨ ਹੋਏ ਨੇ, ਉਹਨਾਂ ਦੀ ਵਡਿਆਈ ਉਸ ਲਾਲ ਚੋਲੇ ਕਰਕੇ ਹੈ, ਕਿਉਂਕਿ ਉਹਨਾਂ ਨੇ ਜਿਹੜੇ ਸੋਹਣੇ ਗੁਣਾਂ ਦਾ ਜਿਹੜਾ ਚੋਲਾ ਹੈ ਉਹ ਪਹਿਨਿਆ, ਉਹਦਾ ਮਨ ਰੰਗਿਆ ਗਿਆ। ਜਿਵੇਂ ਕਹਿੰਦੇ ਮਨ ਤਨ ਰਤਾ ਲਾਲ ਹੋਇਆ, ਰਸਨਾ ਰਤੀ ਗੁਣਸਾਰ, ਸਦਾ ਸੁਹਾਗਣ ਸ਼ਬਦ ਮਨ ਭੈ ਪਾਏ ਕਰੇ ਸ਼ਿੰਗਾਰ। ਉਹਨਾਂ ਨੇ ਭੈ ਪਾਏ ਦਾ ਸ਼ਿੰਗਾਰ ਕੀਤਾ, ਸੱਚ ਦੇ ਗੁਣਾਂ ਨੂੰ ਧਾਰਨ ਕੀਤਾ ਹੈ, ਹੁਕਮ ਦੇ ਭੈ ਵਿੱਚ ਚੱਲੇ ਨੇ, ਗੁਰੂ ਉਪਦੇਸ਼ ਦੀ ਜੋ ਉਹਨਾਂ ਨੇ ਸੋਝੀ ਪ੍ਰਾਪਤ ਕੀਤੀ ਹੈ, ਤੇ ਉਹਨਾਂ ਦਾ ਜਿਹੜਾ ਇਸ ਕਰਕੇ ਜਿਹੜਾ ਤਨ ਆ ਉਹ ਸੋਹਣਾ ਸੋਭ ਰਿਹਾ ਸਾਰੇ ਸੰਸਾਰ ਦੇ ਵਿੱਚ। ਸੁਰਜਨ ਭਾਨੀ ਤਾਂ ਮਨ ਮੋਹਿਆ, ਕਿਉਂਕਿ ਇਹ ਜਿਹੜਾ ਲਾਲ ਰੰਗ ਸੀ, ਜਿੰਨੇ ਗੁਰਮੁਖ ਜਨ ਭਗਤ ਜਨ ਹੋਏ ਆ, ਉਹਨਾਂ ਨੂੰ ਉਹ ਜਿਹੜਾ ਸੱਚ ਦਾ ਰੰਗ ਸੀ ਉਹਨਾਂ ਨੂੰ ਭਾਇਆ, ਪਿਆਰਾ ਲੱਗਿਆ, ਤਾਂ ਉਹਦਾ ਮਨ ਜਿਹੜਾ ਇਸ ਗੁਣਾਂ ਨੂੰ ਧਾਰਨ ਕਰਨ ਵਾਸਤੇ ਮੋਹਿਆ ਗਿਆ। ਉਹਨਾਂ ਨੇ ਸੱਚ ਦਾ ਰੰਗ ਤਾਂ ਪਹਿਨਿਆ, ਸੂਹਾ ਰੰਗ ਛੱਡਿਆ ਉਹਨਾਂ ਨੇ, ਕਿਉਂਕਿ ਉਹਨੇ ਸੂਹੇ ਸੂਹੇ ਵੀ ਹੈ, ਸੂਹਾ ਵੇਸ ਛੱਡ ਤੂੰ ਤਾਂ ਫਿਰ ਲੱਗੀ ਪਿਆਰ, ਸੂਹੇ ਵੇਸ ਫਿਰ ਕਿੰਨੇ ਨਾ ਪਾਇਓ ਮਨਮੁਖ ਦੱਜ ਗਈ ਦੱਜ ਮੂਈ ਗਵਾਰ। ਉਹ ਤਾਂ ਦੱਜ ਗਈਆਂ ਜਿੰਨੀਆਂ ਵੀ ਖੱਜਲ ਖੁਆਰ ਹੋਈਆਂ, ਜਿੰਨੇ ਜਿਹੜੇ ਜਿਹਨਾਂ ਨੇ ਵੀ ਆ ਮਾਇਆ ਦੇ ਪਦਾਰਥਾਂ ਦਾ ਰੰਗ ਜਿਨ੍ਹਾਂ ਨੇ ਪਹਿਨਿਆ, ਉਹਦੀਆਂ ਵਡਿਆਈਆਂ ਦੇ ਵਿੱਚ ਪੈ ਗਏ, ਉਹ ਤਾਂ ਖੱਜਲ ਖੁਆਰ ਹੋਏ ਨੇ। ਪਰ ਜਿਨ੍ਹਾਂ ਨੇ ਗੁਰਮੁਖਾਂ ਨੇ ਇਹ ਸੱਚ ਦੇ ਗੁਣਾਂ ਨੂੰ ਧਾਰਨ ਕੀਤਾ ਹੈ, ਉਹਨਾਂ ਦਾ ਮਨ ਇਸ ਗੁਣਾਂ ਦੇ ਵਿੱਚ ਮੋਹਿਆ ਗਿਆ, ਉਹ ਪਿਆਰੇ ਲੱਗ ਰਹੇ ਨੇ। ਅੱਜ ਉਹ ਸਾਰੇ ਸੰਸਾਰ ਦੀ ਸ਼ੋਭਾ ਵੀ ਕਰ ਰਿਹਾ। ਤੇ ਜਿਹੜੇ ਵੀ ਗੁਰੂ ਸਾਹਿਬ ਇਹਨਾਂ ਦੇ ਨਾਲ ਵਿਚਾਰ ਕਰ ਰਹੇ ਨੇ, ਉਹਨਾਂ ਦਾ ਮਨ ਵੀ ਇਹ ਗੁਣਾਂ ਨੂੰ ਦੇਖ ਕੇ ਉਹਨਾਂ ਦਾ ਵੀ ਮੋਹਿਆ ਗਿਆ। ਜਿਵੇਂ ਹੁਣ ਪੰਚਮ ਪਾਤਸ਼ਾਹ, ਉਹਨਾਂ ਦੇ ਪਹਿਲੇ ਪਾਤਸ਼ਾਹ, ਚੌਥੇ ਪਾਤਸ਼ਾਹੀ ਦਾ ਆਚਰਣ ਦੇਖਿਆ ਕਿ ਕਿੰਨੀ ਵਡਿਆਈ ਹੈ ਸੰਸਾਰ ਦੇ ਵਿੱਚ, ਤੇ ਉਹਨਾਂ ਦਾ ਮਨ ਵੀ ਉਸ ਨੂੰ ਦੇਖ ਕੇ ਇਸ ਗੁਣਾਂ ਨੂੰ ਧਾਰਨ ਕਰਨ ਵਾਸਤੇ ਉਹਨਾਂ ਦਾ ਮਨ ਵੀ ਮੋਹਿਆ ਗਿਆ।
ਉੱਥੇ ਫਿਰ ਗੁਰੂ ਸਾਹਿਬ ਪੁੱਛ ਰਹੇ ਨੇ, ਕਵਨ ਬਨੀ ਰੀ ਤੇਰੀ ਲਾਲੀ। ਉਸ ਸਖੀ ਸਹੇਲੀ ਨੂੰ ਜਿਹੜੇ ਗੁਰਮੁਖ ਜਨ ਹੋਏ ਨੇ, ਸੁਹਾਗਣਾਂ ਹੋਈਆਂ ਨੇ, ਇਹ ਕਹਿੰਦੇ ਜਿਹੜੇ ਤੇਰੇ ਇਹ ਲਾਲੀ ਬਣੀ ਹੈ ਤੇਰੇ ਚਿਹਰੇ ਤੇ, ਕਿਉਂਕਿ ਜਦੋਂ ਕੋਈ ਖੁਸ਼ੀ ਦੇ ਪਲ ਹੁੰਦੇ ਆ, ਆਨੰਦ ਵਾਲੇ ਹੁੰਦੇ ਆ, ਤਾਂ ਆਟੋਮੈਟਿਕਲੀ ਹੈ ਸਾਡੇ ਚਿਹਰੇ ਤੇ ਲਾਲੀ ਆ ਜਾਂਦੀ ਹੈ। ਨਹੀਂ ਤਾਂ ਜਿਹੜਾ ਫੇਸ ਹੈ ਉਹ ਮੁਰਝਾਇਆ ਹੋਇਆ ਹੁੰਦਾ। ਜਦੋਂ ਕਿਸੇ ਕੋਈ ਦੁੱਖ ਚਿੰਤਾ ਸਤਾ ਰਹੀ ਹੋਵੇ ਤਾਂ ਚਿਹਰਾ ਮੁਰਝਾ ਜਾਂਦਾ ਹੈ, ਤੇ ਜੇ ਕੋਈ ਖੁਸ਼ੀ ਆਨੰਦ ਪ੍ਰਾਪਤ ਹੋਇਆ ਹੋਵੇ ਤਾਂ ਜਿਹੜਾ ਚਿਹਰਾ ਉਹ ਫਿਰ ਸੋਹੰਦਾ, ਲਾਲੀ ਉਹਦੇ ਚਿਹਰੇ ਤੇ ਆ ਜਾਂਦੀ ਹੈ, ਕਿਉਂਕਿ ਉਹਨੂੰ ਖੁਸ਼ੀ ਦੇ ਆਨੰਦ ਦੀ ਜਿਹੜੀ ਕੋਈ ਟਿਕਾਣਾ ਨਹੀਂ ਹੁੰਦਾ। ਉਹ ਫਿਰ ਇੱਥੇ ਪੁੱਛ ਰਹੇ ਨੇ ਵੀ ਤੇਰੇ ਜਿਹੜੇ ਚਿਹਰੇ ਤੇ ਇਹ ਲਾਲੀ ਬਣੀ ਹੈ, ਇਹ ਕਿਸ ਤਰ੍ਹਾਂ ਬਣੀ ਹੈ, ਕਿਹੜੇ ਕਵਣ ਬਣੀ ਰੀ, ਇਹ ਕਿਸ ਤਰ੍ਹਾਂ ਤੈਨੂੰ ਇਹ ਗੁਣ ਪ੍ਰਾਪਤ ਹੋਏ, ਕਿਵੇਂ ਤੈਨੂੰ ਇਹ ਜਿਹੜੇ ਆਨੰਦ ਦੀ ਅਵਸਥਾ ਪ੍ਰਾਪਤ ਹੋਈ ਹੈ, ਜਿਹੜੇ ਸੱਚ ਖਸਮ ਦੇ ਨਾਲ ਤੇਰੀ ਲਿਵ ਲੱਗੀ ਹੈ, ਇਹ ਕਿਸ ਤਰ੍ਹਾਂ ਤੁਸੀਂ ਇਹ ਗੁਣਾਂ ਨੂੰ ਧਾਰਨ ਕੀਤਾ, ਇਹ ਅਵਸਥਾ ਤੁਹਾਨੂੰ ਕਿਵੇਂ ਪ੍ਰਾਪਤ ਹੋਈ ਹੈ। ਇੱਥੇ ਸਵਾਲ ਕਰ ਰਹੇ ਨੇ, ਕਵਨ ਬਨੀ ਰੀ ਤੇਰੀ ਲਾਲੀ, ਇਹ ਲਾਲੀ ਜਿਹੜੀ ਤੇਰੇ ਚਿਹਰੇ ਤੇ ਆਈ ਹੈ, ਇੰਨਾ ਸੋਹਣਾ ਲੱਗ ਰਿਹਾ ਤੇਰਾ ਨੂਰ ਤੇਰੇ ਚਿਹਰੇ ਤੇ ਟਪਕ ਰਿਹਾ, ਇਹ ਕਿਵੇਂ ਕਵਨ ਬਣੀ ਰੀ, ਕਿਵੇਂ ਬਣੀ ਹੈ। ਕਵਨ ਰੰਗ ਤੂੰ ਭਈ ਗੁਲਾਲੀ, ਇਹ ਜਿਹੜਾ ਕਿਹੜਾ ਰੰਗ ਇਹੋ ਜਿਹਾ ਲਾਇਆ ਤੈਂ ਕਿ ਜਿਹੜਾ ਤੇਰੇ ਰੰਗ ਤੇ ਹੁਣ ਜਿਹੜਾ ਗੂੜਾ ਰੰਗ ਚੜ੍ਹ ਗਿਆ, ਇਹ ਗੁਲਾਲੀ ਆ ਗਈ ਹੈ, ਤੇ ਇਹ ਹੁਣ ਕਿਹੜਾ ਰੰਗ ਤੈਂ ਇਹੋ ਜਿਹਾ ਧਾਰਨ ਕੀਤਾ। ਕਿਉਂਕਿ ਸੰਸਾਰੀ ਰੰਗ ਤਾਂ ਜਿਹੜੇ ਆ ਉਹ ਤਾਂ ਥੋੜ੍ਹਾ ਦਿਨ ਚਾਰ ਵਾਲੇ ਹੁੰਦੇ ਆ, ਤੇ ਜਿਹੜਾ ਰੰਗ ਮਜੀਠਾ ਰੰਗ ਰੀ ਹੈ ਉਹ ਉਹਦੇ ਬਾਰੇ ਗੁਰੂ ਸਾਹਿਬ ਹੁਣ ਪੁੱਛ ਰਹੇ ਨੇ ਵੀ ਇਹ ਕਿਹੜਾ ਰੰਗ ਹੈ। ਸੰਸਾਰ 'ਚ ਤਾਂ ਕੋਈ ਇਹੋ ਜਿਹਾ ਰੰਗ ਹੈ ਨਹੀਂ ਜਿਹਦੇ ਨਾਲ ਕਿਸੇ ਇੰਨੀ ਆਨੰਦ ਦੀ ਅਵਸਥਾ ਪ੍ਰਾਪਤ ਹੋ ਜਾਵੇ, ਇੰਨੇ ਖੁਸ਼ੀਆਂ ਖੇੜੇ ਪ੍ਰਾਪਤ ਹੋ ਜਾਣ। ਇਹ ਇਹੋ ਜਿਹਾ ਰੰਗ ਕਿਹੜਾ ਜਿਹਦੇ ਨਾਲ ਤੈਨੂੰ ਇੰਨਾ ਗੂੜਾ ਰੰਗ ਤੇਰੇ ਤੇ ਚੜ੍ਹ ਗਿਆ। ਹੁਣ ਚਾਹੇ ਜਿੰਨੇ ਮਰਜ਼ੀ ਕੋਈ ਤੱਤੀਆਂ ਤਵੀਆਂ ਤੇ ਵੀ ਬਿਠਾ ਲਿਆ ਕਿਸੇ ਨੇ, ਇਹ ਰੰਗ ਨਹੀਂ ਉਤਰਿਆ। ਚਾਹੇ ਨਿਉਂ 'ਚ ਵੀ ਸਾਹਿਬਜ਼ਾਦਿਆਂ ਨੂੰ ਚਿਣਾਏ ਗਏ, ਪਰ ਰੰਗ ਨਹੀਂ ਉਤਰੇ ਹੁੰਦੇ। ਇਹ ਗੂੜਾ ਰੰਗ ਹੈ, ਇਹ ਕਦੇ ਵੀ ਜਿਹੜਾ ਫਿੱਕਾ ਪੈਣ ਵਾਲਾ ਨਹੀਂ ਹੈ। ਹੁਣ ਜਿਹੜੇ ਬਾਕੀ ਰੰਗ ਹੈ ਉਹ ਤਾਂ ਫਿੱਕੇ ਪੈਂਦੇ, ਜਿਵੇਂ ਕਹਿੰਦੇ ਲਾਲੇ ਗੋਲੇ ਮਤ ਖਰੀ, ਗੁਰ ਕੀ ਮਤ ਨੀਕੀ, ਸਾਚੀ ਸੁਰਤ ਸੁਹਾਵਣੀ, ਮਨਮੁਖ ਮਤ ਫੀਕੀ। ਮਨਮੁਖਾਂ ਦੀ ਤਾਂ ਮਤ ਫੀਕੀ ਹੈ, ਪਰ ਜਿਹੜੇ ਇਹ ਸੱਚ ਦੇ ਰੰਗ ਵਿੱਚ ਰੰਗੇ, ਜਿਨ੍ਹਾਂ ਦੀ ਸੁਰਤ ਸੱਚ ਦੇ ਰੰਗ ਵਿੱਚ ਸੁਹਾਗਣੀਆਂ ਦੀ ਰੰਗੀ ਗਈ, ਉਹ ਨਿੱਕੀ ਹੈ, ਉਹਦੀ ਸੋਹਣੀ ਮੱਤ ਹੈ। ਇਹ ਗੁਲਾਲੀ ਇੱਥੇ ਗੁਰੂ ਸਾਹਿਬ ਰਹਾਉ ਇੱਥੇ ਤੱਕ ਪੁੱਛ ਰਹੇ, ਦੱਸ ਰਹੇ ਨੇ ਸਾਨੂੰ ਕਿ ਵੀ ਕਿਹੜੇ ਇਹੋ ਜਿਹੇ ਗੁਣ ਧਾਰਨ ਕੀਤੇ ਆ, ਕਿਹੋ ਜਿਹਾ ਤੁਸੀਂ ਰੰਗ ਚਾੜ੍ਹਿਆ, ਇਹ ਜਿਹੜਾ ਹੁਣ ਉਤਰਦਾ ਹੀ ਨਹੀਂ ਤੁਹਾਡੇ ਤੇ। ਜਿੰਨੇ ਮਰਜ਼ੀ ਕੋਈ ਜੀਵਨ ਦੇ ਵਿੱਚ ਔਕੜਾਂ ਵੀ ਆ ਜਾਣ, ਪਰ ਸੱਚ ਦਾ ਰਾਹ ਤੋਂ ਕਦੇ ਨਹੀਂ ਥਿੜਕੇ, ਚਾਹੇ ਸਰਬੰਸ ਵੀ ਵਾਰਨੇ ਪੈ ਗਏ। ਇਹ ਗੁਰੂ ਸਾਹਿਬ ਨੇ ਇੱਥੇ ਰਹਾਉ ਦੇ ਵਿੱਚ ਦੱਸਿਆ। ਤੇ ਅੱਗੇ ਫਿਰ ਬਾਕੀ ਕਰਦੇ ਹਾਂ ਜੀ। ਹਾਂਜੀ, ਦੱਸੋ ਭਾਜੀ।
ਭਾਜੀ ਬਹੁਤ ਵਧੀਆ ਜੀ, ਬਹੁਤ ਆਨੰਦ ਆਇਆ, ਵਧੀਆ ਵਿਚਾਰ। ਗੁਰਬਚਨ ਸਿੰਘ ਭਾਜੀ ਤੁਸੀਂ ਆ ਗਏ ਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਸੁਣ ਰਿਹਾ ਜੀ, ਮੈਂ ਕਿਉਂਕਿ ਨਿਕਲਣਾ ਹੁਣੇ, ਫੋਨ ਆਏਗਾ ਤਾਂ ਨਿਕਲਣਾ ਪਏਗਾ।
ਠੀਕ ਹੈ, ਓਕੇ। ਹਾਂਜੀ ਗੁਰਚਰਨ ਸਿੰਘ ਭਾਜੀ।
ਹਾਂਜੀ, ਵਧੀਆ ਜੀ। ਇੱਕ ਲਾਲ ਅਸਲ 'ਚ ਹੁੰਦਾ ਸੀ, ਜਿਵੇਂ ਆਪਣੇ ਹੀਰੇ ਰਤਨ ਜਵਾਹਰ ਮਾਣਕ ਜਿਹੜੇ ਹੈਗੇ ਨਾ, ਉਹਨਾਂ ਦੇ ਵਿੱਚ ਇੱਕ ਲਾਲ ਹੁੰਦਾ ਸੀ, ਹੁੰਦਾ ਹੈਗਾ, ਹੁੰਦਾ ਸੀ, ਹੁੰਦਾ ਹੈਗਾ, ਜਿਹੜਾ ਰਾਜ ਮਹਿਲਾਂ ਵਿੱਚ ਹੁੰਦਾ ਸੀ, ਰਾਜਿਆਂ ਕੋਲੇ ਹੁੰਦਾ ਸੀ, ਬਹੁਤ ਕੀਮਤੀ ਹੁੰਦਾ ਸੀ।
ਅੱਛਾ ਜੀ।
ਤੇ ਜਿੱਥੇ ਲਾਲ ਹੁੰਦਾ ਸੀ ਉਹਦੇ ਕਹਿੰਦੇ ਹੋਰ ਕੋਈ ਲਾਈਟ ਜਗਾਉਣ ਦੀ ਲੋੜ ਨਹੀਂ ਸੀ ਪੈਂਦੀ, ਪੂਰੇ ਮਹਿਲ 'ਚ ਚਾਨਣਾ ਹੋ ਜਾਣਾ ਸੀ ਉਹਦਾ।
ਅੱਛਾ ਜੀ।
ਉਹ ਬਾਹਰਲਾ ਲਾਲ ਹੁੰਦਾ ਸੀ, ਪਰ ਇਹ ਅੰਦਰਲਾ ਲਾਲ ਹੈ। ਲਾਲ ਰੰਗ ਜਿਸ ਕੋ ਲੱਭਾ ਸੋ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੈ ਦਾਗਾ।
ਹੂੰ ਹੂੰ।
ਇੱਕ ਗੁਰਮੁਖ ਵਾਲੀ ਅਵਸਥਾ ਜਿਹੜੀ ਬਣ ਗਈ, ਜਦੋਂ ਸਾਰੇ ਔਗਣਾਂ ਦਾ ਨਾਸ ਹੋ ਕੇ ਪੂਰੀ ਗੁਰਮਤਿ ਵਾਲੀ ਚਾਲ ਬਣ ਗਈ, ਉਹਨੂੰ ਕਹਿੰਦੇ ਫਿਰ ਤੇਰਾ ਲਾਲ ਰੰਗ ਹੋ ਗਿਆ ਇਹ। ਹੁਣ ਉਹਨੂੰ ਪੁੱਛਦੇ ਨੇ, ਕਹਿੰਦੇ ਕਵਨ ਬਣੀ ਤੇਰੀ ਲਾਲੀ, ਕਵਨ ਰੰਗੀ ਤੂੰ ਭਈ ਗੁਲਾਲੀ। ਤੂੰ ਕਹਿੰਦੇ ਕਿਹੜੇ ਰੰਗ ਚ ਰੰਗ ਕੇ ਇਹ ਗੁਲਾਬੀ ਹੋ ਗਈ, ਕਿਹੜੀ ਮੱਤ ਨਾਲ ਗੁਲਾਬੀ ਹੋਈ, ਇਹ ਮੱਤ ਕਿੱਥੋਂ ਲਈ ਤੈਂ?
ਹਾਂਜੀ ਹਾਂਜੀ।
ਰੰਗ ਇੱਥੇ ਮਤਲਬ ਰੰਗ ਦਾ ਮਤਲਬ ਮੱਤ, ਇਹ ਮੱਤ ਤੈਨੂੰ ਕਿੱਥੋਂ ਪ੍ਰਾਪਤ ਹੋਈ, ਕਿਵੇਂ ਲਈ?
ਸੰਗਤ।
ਕਵਨ ਮਨੀ ਤੇਰੇ ਲਾਲੀ ਕਿਵੇਂ ਆ ਗਈ ਤੇਰੇ ਤੇ ਉੱਤੇ, ਤੇਰੇ ਤੇ ਇਹ ਤੇਰਾ ਰੰਗ ਕਿਵੇਂ ਚੜ ਗਿਆ?
ਹਾਂਜੀ ਹਾਂਜੀ।
ਕਿਸੇ ਵਹਿਮ ਨੂੰ ਨਹੀਂ ਮੰਨਦਾ, ਕਿਸੇ ਭਰਮ ਨੂੰ ਨਹੀਂ ਮੰਨਦਾ, ਕਿਸੇ ਪੂਜਾ ਨੂੰ ਨਹੀਂ ਮੰਨਦਾ, ਕਿਸੇ ਚੀਜ਼ ਨੂੰ ਨਹੀਂ ਮੰਨਦਾ, ਇਹ ਰੰਗ ਕਿੱਥੋਂ ਚੜ ਗਿਆ? ਉਹ ਕਹਿੰਦੇ ਲਾਲ ਚੋਲਾ ਤੈ ਤਨ ਸੋਹਿਆ, ਸੁਰਜਨ ਭਾਨੀ ਤਾਂ ਮਨ ਮੋਹਿਆ। ਸੁਰਜਨ ਸੁਰੀ ਨੂੰ ਸੁਰ ਨੂੰ ਜਨ ਨੂੰ ਭਾਨੀ ਭਾਣੇ ਭਾਣੇ ਉਹਦੇ ਆ ਗਈ, ਉਹ ਚੰਗੀ ਲੱਗੀ ਤਾਂ ਮਨ ਮੋਹਿਆ, ਇਹ ਮੇਰਾ ਮਨ ਮੋਹਿਆ ਗਿਆ। ਤਾਂ ਕਹਿੰਦੇ ਜਿਹੜਾ ਲਾਲ ਚੋਲਾ ਸੀ ਤਾਂ ਇਹ ਚੋਲਾ ਵੀ ਲਾਲੇ ਹੋ ਗਿਆ। ਫਿਰ ਜਿਹੜਾ ਰੰਗ ਕੱਪੜਾ ਪਾਇਆ ਉਹ ਵੀ ਕਹਿੰਦੇ ਲਾਲੇ ਹੋ ਗਿਆ, ਉਹ ਵੀ ਉਸੇ ਰੰਗ 'ਚ ਰੰਗਿਆ ਗਿਆ, ਲਾਲ ਹੋ ਗਿਆ ਮਤਲਬ ਉਸੇ ਰੰਗ 'ਚ ਰੰਗਿਆ ਗਿਆ, ਗੁਰਮਤਿ ਵਾਲੇ ਰੰਗ 'ਚ ਰੰਗਿਆ ਗਿਆ ਉਹ ਪੂਰਾ ਹੀ। ਕਿਤੇ ਵੀ ਕੋਈ ਨਿਸ਼ਾਨੀ ਰਹੀ ਨਹੀਂ ਹੈ ਮਨਮਤ ਦੀ, ਮੈਲ ਦੀ। ਹਾਂਜੀ, ਵਧੀਆ। ਬਾਕੀ ਇਹਨਾਂ ਨੇ ਵਿਆਖਿਆ ਵਧੀਆ ਕਰਤੀ ਜਸਵਿੰਦਰ ਸਿੰਘ ਨੇ।
ਬਹੁਤ ਬਹੁਤ ਵਧੀਆ ਕੀਤੀ ਭਾਜੀ। ਹਾਂਜੀ ਜਸਪਿੰਦਰ ਸਿੰਘ ਜੀ, ਹੁਣ ਤੁਸੀਂ ਸਾਰਾ ਹੀ ਕਰ ਲੈਣਾ ਹਨਾ।
ਠੀਕ ਹੈ ਜੀ।
ਹਾਂਜੀ।
ਅੱਗੇ ਗੁਰੂ ਸਾਹਿਬ, ਤੁਮ ਹੀ ਸੁੰਦਰ ਤੁਮਹਿ ਸੁਹਾਗ, ਤੁਮ ਘਰ ਲਾਲਣ ਤੁਮ ਘਰ ਭਾਗ। ਹੁਣ ਗੁਰੂ ਸਾਹਿਬ ਜਿਹੜੇ ਗੁਰਮੁਖ ਦੇ ਨਾਲ ਭਗਤ ਸਾਹਿਬਾਂ ਨਾਲ ਗੱਲ ਹੋ ਰਹੀ ਹੈ ਕਿ ਕਿਸ ਤਰ੍ਹਾਂ ਤੁਸੀਂ ਇਹ ਤੁਹਾਡੇ ਅੰਦਰ ਚਿਹਰੇ ਤੇ ਨੂਰ ਟਪਕਿਆ, ਸੋਹਣਾ ਲੱਗ ਰਿਹਾ। ਕਹਿੰਦੇ ਤੁਮ ਹੀ ਸੁੰਦਰ, ਕਹਿੰਦੇ ਤੂੰ ਹੀ ਬਹੁਤ ਸੁੰਦਰ ਹੈ, ਤੂੰ ਸੋਹਣੀ ਹੈ, ਤੁਮਹਿ ਸੁਹਾਗ, ਤੈਨੂੰ ਹੀ ਜਿਹੜਾ ਸੁਹਾਗ ਹੈ ਇਹ ਪ੍ਰਾਪਤ ਹੋਇਆ। ਕਿਉਂਕਿ ਸੁਹਾਗ ਜਿਹੜਾ ਇਹ ਸਦਾ ਸੁਹਾਗਣਾ ਉਹੀ ਹੋਈਆਂ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਗੁਣਾਂ ਦਾ ਸ਼ਿੰਗਾਰ ਜਿਨ੍ਹਾਂ ਨੇ ਧਾਰਨ ਕੀਤਾ। ਜਿਵੇਂ ਕਿ ਮੈਂ ਪੰਕਤੀ ਪਹਿਲਾਂ ਹੀ ਪੜ੍ਹੀ ਸੀ, ਸਦਾ ਸੁਹਾਗਣ ਸ਼ਬਦ ਮਨ ਭੈ ਭਾਏ ਕਰੇ ਸ਼ਿੰਗਾਰ, ਜਿਨ੍ਹਾਂ ਨੇ ਭੈ ਭਾਏ ਦਾ ਸ਼ਿੰਗਾਰ ਕੀਤਾ ਉਹੀ ਸਦਾ ਸੁਹਾਗਣਾ ਬਣੀਆਂ। ਉਹਨਾਂ ਨੂੰ ਹੀ ਮਹਿਲ ਪ੍ਰਾਪਤ ਹੋਏ। ਨਾਨਕ ਕਰਮੀ ਮਹਿਲ ਪਾਇਆ ਪਿਰ ਰਾਖਿਆ ਔਰ ਧਾਰ। ਉਹਨਾਂ ਨੇ ਆਪਣੇ ਹਿਰਦੇ ਦੇ ਵਿੱਚ ਆਪਣੇ ਖਸਮ ਦਾ ਜਿਹੜਾ ਭੈ ਉਹ ਇੱਜ਼ਤ ਮਾਣ ਉਹਦੇ ਹੁਕਮ ਨੂੰ ਧਾਰਨ ਕਰਕੇ ਰੱਖਿਆ, ਉਹਨਾਂ ਨੂੰ ਹੀ ਸੁਹਾਗ ਪ੍ਰਾਪਤ ਹੋਇਆ। ਹਮੇਸ਼ਾ ਸੁਹਾਗਣਾ ਉਹੀ ਹੋਈਆਂ ਨੇ।
ਤੁਮ ਘਰ ਲਾਲਨ ਤੁਮ ਘਰ ਭਾਗ, ਕਿਉਂਕਿ ਉਹਦੇ ਘਰ ਦੇ ਵਿੱਚ ਜਿਹੜਾ ਲਾਲਣ ਹੈ, ਖਸਮ ਹੈ, ਉਹ ਘਰ ਦੇ ਵਿੱਚ ਉਹਦੇ ਹੀ ਹੈ, ਤੇ ਉਹਨਾਂ ਦਾ ਘਰ ਜਿਹੜਾ ਭਾਗਾਂ ਭਰਿਆ ਹੋਇਆ, ਕਿਸਮਤ ਵਾਲਾ ਉਹੀ ਹੋਇਆ ਜਿਨ੍ਹਾਂ ਦੇ ਅੰਦਰ ਸੱਚ ਦੇ ਗੁਣਾਂ ਨੂੰ ਧਾਰਨ ਕੀਤਾ। ਨਹੀਂ ਤਾਂ ਜਿਹੜੇ ਅਸੀਂ ਕੱਚੇ ਰੰਗ ਦੇ ਨਾਲ, ਉਹ ਤਾਂ ਥੋੜ੍ਹੇ ਦਿਨ ਚਾਰ ਵਾਸਤੇ ਹੁੰਦਾ। ਤੇ ਇਹ ਗੁਰੂ ਸਾਹਿਬ ਨੇ ਜਿਵੇਂ ਕਹਿੰਦੇ ਵੀ ਉਸੇ ਗੋਬਿੰਦ ਦੇ ਨਾਲ ਜਿਹੜੇ ਜੁੜ ਗਏ, ਸੱਚ ਦੇ ਨਾਲ ਜਿਹੜੇ ਜੁੜ ਗਏ, ਉਹਨਾਂ ਦਾ ਘਰ ਇਹ ਸੁਹਾਗ ਹੋਇਆ, ਕਿਉਂਕਿ ਉਹ ਉਸੇ ਰੰਗ ਵਿੱਚ ਰੰਗੀਆਂ ਗਈਆਂ। ਜਿਵੇਂ ਕਹਿੰਦੇ ਦਿਆਲ ਲਾਲ ਗੋਬਿੰਦ ਨਾਨਕ ਮਿਲ ਸਾਧ ਸੰਗਤ ਹੋਏ ਗਤੇ, ਉਹਦੀ ਸਾਧ ਦੀ ਸੰਗਤ ਉਹਨਾਂ ਨੇ ਪ੍ਰਾਪਤ ਕੀਤੀ, ਉਹਦੀ ਇਸ ਤਰ੍ਹਾਂ ਅਵਸਥਾ ਬਣੀ ਆ। ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਓ, ਹਰ ਤਿਸ ਮੈਂ ਰਹਿਆ ਸਮਾਏ, ਉਹਦੇ 'ਚ ਸਮਾਏ ਰਹਿੰਦੇ ਨੇ। ਸਰਬੇ ਸਮਾਣਾ ਆਪ ਸੁਆਮੀ ਗੁਰਮੁਖੀ ਪ੍ਰਗਟ ਹੋਏ, ਗੁਰਮੁਖਾਂ ਦੇ ਅੰਦਰ ਇਹ ਪ੍ਰਗਟ ਹੋਇਆ, ਜਿਹੜਾ ਸੁਹਾਗ ਪ੍ਰਗਟ ਹੋਇਆ। ਤੇ ਇਹਨਾਂ ਦੇ ਘਰੇ ਜਿਹੜੇ ਇਹ ਖਸਮ ਦੇ ਸੱਚ ਗੁਣਾਂ ਦੇ ਨਾਲ ਜਿਹੜੀ ਲਿਵ ਲੱਗੀ ਆ, ਉਹਦੇ ਨਾਲ ਇਹ ਸੇਜਾਂ ਮਾਣੀਆਂ ਉਹਨਾਂ ਨੇ, ਉਹਨਾਂ ਦਾ ਘਰ ਜਿਹੜਾ ਭਾਗਾਂ ਭਰਿਆ ਹੋਇਆ। ਤੂੰ ਸਤਵੰਤੀ ਤੂੰ ਪ੍ਰਧਾਨ, ਕਹਿੰਦੇ ਤੂੰ ਹੀ ਸੱਚੇ ਗੁਣਾਂ ਵਾਲੀ ਹੈ, ਕਿਉਂਕਿ ਤੇਰਾ ਜਿਹੜਾ ਆਚਰਣ ਹੈ ਇਹ ਸਾਰੇ ਸੰਸਾਰ ਦੇ ਵਿੱਚ ਸਭ ਤੋਂ ਉੱਚਾ ਹੈ। ਨਹੀਂ ਤਾਂ ਜਿਹੜੇ ਦੂਜੇ ਸੀਗੇ, ਸੋ ਵੱਡਾ ਜਿਨ ਹਰ ਲਿਵ ਲਾਈ, ਜਿਹਨੇ ਹਰ ਦੇ ਨਾਲ ਲਿਵ ਲਾ ਲਈ ਉਹੀ ਵੱਡਾ ਹੈ, ਉਹੀ ਸਤਵੰਤੀ ਹੈ, ਸੱਚੇ ਗੁਣਾਂ ਵਾਲੇ ਨੇ, ਉਹਦਾ ਚਰਨ ਜਿਹੜਾ ਸਭ ਤੋਂ ਸ੍ਰੇਸ਼ਟ ਮੰਨਿਆ ਗਿਆ ਸੰਸਾਰ ਦੇ ਵਿੱਚ। ਤੂੰ ਪ੍ਰਧਾਨ, ਜਿਵੇਂ ਕਹਿੰਦੇ ਪੰਚ ਪ੍ਰਧਾਨ, ਪੰਚ ਪ੍ਰਧਾਨ ਪੰਚੇ ਪਾਵੇ ਦਰਗਹਿ ਮਨ, ਉਹਨਾਂ ਨੂੰ ਪੰਚੇ ਪ੍ਰਧਾਨਗੀ ਉਹਨਾਂ ਨੂੰ ਗਿਆ ਜਿਹੜੇ ਸਭ ਤੋਂ ਜਿਹੜੇ ਸ੍ਰੇਸ਼ਟ ਦਰਜੇ ਦੀ ਜਿਹੜੀ ਆਪਾਂ ਆਗੂ ਜਿਹਨਾਂ ਨੂੰ ਆਪਾਂ ਕਹਿੰਦੇ ਹਾਂ, ਪ੍ਰਧਾਨ ਉਹੀ ਬਣਦੇ ਨੇ ਜਿਹੜੇ ਸਭ ਤੋਂ ਸ੍ਰੇਸ਼ਟ ਹੋਣ। ਉਹਨਾਂ ਦੀ ਅਗਵਾਈ ਵਿੱਚ ਉਹਦੇ ਹੁਕਮ ਦੇ ਜੋ ਉਹਨਾਂ ਨੇ ਉਪਦੇਸ਼ ਦਿੱਤਾ ਉਹਦੇ ਮੁਤਾਬਕ ਜਿਹੜਾ ਸੰਸਾਰ ਹੈ ਉਹ ਚੱਲ ਰਿਹਾ ਹੁੰਦਾ, ਉਹਨਾਂ ਗੁਣਾਂ ਨੂੰ ਧਾਰਨ ਵੀ ਕਰਦਾ। ਹੁਣ ਜਿਸ ਤਰ੍ਹਾਂ ਭਗਤ ਸਾਹਿਬਾਨਾਂ ਨੇ ਗੁਰਬਾਣੀ ਸਾਨੂੰ ਦਿੱਤੀ ਹੈ, ਇਹ ਸਾਡੇ ਵਾਸਤੇ ਇੱਜ਼ਤ ਮਾਣ ਪ੍ਰਾਪਤ ਕਰਨ ਵਾਲਾ, ਪ੍ਰਧਾਨਗੀ ਪ੍ਰਾਪਤ ਕਰਨ ਵਾਲਾ ਇੱਕ ਸਾਡੇ ਵਾਸਤੇ ਰਾਹ ਦੱਸਿਆ ਉਹਨਾਂ ਨੇ ਸੱਚੇ ਗੁਣਾਂ ਦਾ, ਵੀ ਜੇ ਅਸੀਂ ਆਪਣਾ ਉੱਚਾ ਉਚਾਰਨ ਕਰਨਾ ਹੈ ਜਾਂ ਉੱਚ ਦਰਜੇ ਨੂੰ ਪ੍ਰਾਪਤ ਕਰਨਾ ਹੈ, ਜੇ ਪੰਜ ਪ੍ਰਧਾਨ ਬਣਨਾ ਹੈ ਤਾਂ ਸੱਚੇ ਗੁਣਾਂ ਵਾਲੇ ਬਣਨਾ ਪੈਣਾ। ਉੱਚਾ ਆਦਰ ਮਾਣ ਸਾਡਾ ਸੰਸਾਰ ਵਿੱਚ ਵਡਿਆਈ ਤਾਂ ਹੀ ਪ੍ਰਾਪਤ ਹੋਣੀ ਹੈ ਜੇ ਸੱਚੇ ਗੁਣਾਂ ਦੇ ਧਾਰਨੀ ਹੋਵਾਂਗੇ। ਕਹਿੰਦੇ ਇਸ ਕਰਕੇ ਤੂੰ ਹੀ ਸਤਵੰਤੀ ਹੈ, ਤੂੰ ਹੀ ਪ੍ਰਧਾਨ ਹੈ, ਕਿਉਂਕਿ ਤੇਰਾ ਜਿਹੜਾ ਆਚਰਣ ਹੈ ਉਹ ਸਭ ਤੋਂ ਉੱਚਾ ਹੈ। ਤੂੰ ਪ੍ਰੀਤਮ ਭਾਨੀ ਤੂੰ ਹੀ ਸੁਰ ਗਿਆਨ, ਕਿਉਂਕਿ ਤੂੰ ਸੱਚ ਖਸਮ ਪ੍ਰੀਤਮ ਨੂੰ ਤੂੰ ਹੀ ਭਾਨੀ ਹੈ, ਤੂੰ ਹੀ ਉਹਨੂੰ ਪਿਆਰੀ ਲੱਗੀ ਹੈ।
ਤੂੰ ਹੀ ਸੁਰ ਗਿਆਨ, ਤੇਰੇ ਵਿੱਚ ਜਿਹੜੇ ਦੇਵਤਿਆਂ ਵਾਲੀ ਬਿਰਤੀ ਹੈ ਜਾਂ ਸ੍ਰੇਸ਼ਟ ਗਿਆਨ ਹੈ, ਉਹੀ ਤੈਨੂੰ ਪ੍ਰਾਪਤ ਹੋਇਆ, ਕਿਉਂਕਿ ਉਹਦੇ ਗੁਣਾਂ ਨੂੰ ਧਾਰਨ ਕੀਤਾ। ਜਦ ਤੱਕ ਇਸ ਗੁਣਾਂ ਨੂੰ ਧਾਰਨ ਨਹੀਂ ਕਰਦੇ, ਜਦ ਤੱਕ ਸਤਵੰਤੀ ਨਹੀਂ ਬਣਦੇ। ਹੁਣ ਸਦਾ ਸੁਹਾਗ ਸੁਹਾਗਣੀ ਜੇ ਚੱਲੈ ਸਤਿਗੁਰ ਭਾਏ, ਹੁਣ ਉਹੀ ਸੁਹਾਗਣੀਆਂ ਬਣੀਆਂ ਨੇ, ਹਮੇਸ਼ਾ ਸੁਹਾਗ ਵੀ ਉਹਨਾਂ ਨੂੰ ਪ੍ਰਾਪਤ ਹੋਇਆ ਜੇ ਸਤਿਗੁਰ ਦੇ ਭਾਏ ਚੱਲੇ ਨੇ। ਸਦਾ ਪਿਰ ਨਿਸ਼ਚਲ ਪਾਈਐ, ਨਾ ਉਹ ਮਰੇ ਨਾ ਜਾਏ, ਕਿਉਂਕਿ ਉਹਨਾਂ ਨੇ ਜਿਹੜਾ ਸੱਚ ਖਸਮ ਹੈ, ਹਮੇਸ਼ਾ ਰਹਿਣ ਵਾਲਾ ਗਿਆਨ ਹੈ, ਉਹ ਪ੍ਰਾਪਤ ਕੀਤਾ। ਉਹ ਕਦੇ ਖਤਮ ਨਹੀਂ ਹੁੰਦਾ, ਨਾ ਇੱਥੋਂ ਜਾਂਦਾ ਹਿਰਦੇ ਵਿੱਚੋਂ। ਸ਼ਬਦ ਮਿਲੀ ਨਾ ਵਿਛੜੈ, ਪਿਰ ਕੈ ਸਹਿਜ ਸਮਾਏ, ਪਿਰ ਕੈ ਅੰਕ ਸਮਾਏ। ਉਹ ਪਿਰ ਦੇ ਅੰਗ ਦੇ ਵਿੱਚ ਸਮਾ ਜਾਂਦੀਆਂ, ਉਹਨਾਂ ਨੂੰ ਸ੍ਰੇਸ਼ਟ ਗਿਆਨ ਪ੍ਰਾਪਤ ਹੁੰਦੀਆਂ, ਉਹੀ ਪ੍ਰੀਤਮ ਦੀਆਂ ਪਿਆਰੀਆਂ ਲੱਗਦੀਆਂ ਨੇ। ਪ੍ਰੀਤਮ ਭਾਨੀ ਤਾਂ ਰੰਗ ਲਾਲ, ਕਿਉਂਕਿ ਪ੍ਰੀਤਮ ਨੂੰ ਪਿਆਰੀ ਲੱਗੀ, ਗੂੜਾ ਰੰਗ ਚੜਿਆ ਉਹਨਾਂ ਤੇ, ਤਾਂ ਇਹ ਸ੍ਰੇਸ਼ਟ ਰੰਗ ਵਾਲੀਆਂ ਬਣੀਆਂ ਨੇ। ਕਹੋ ਨਾਨਕ ਸਭ ਦ੍ਰਿਸ਼ਟ ਨਿਹਾਲ, ਇਹ ਜਿਹੜੀ ਖਸਮ ਦੀ ਜਿਹੜੀ ਸੱਚੀ ਜਿਹੜੀ ਸਮਝ ਲਓ ਵੀ ਗਿਆਨ ਦੀ ਪ੍ਰਗਾਸ ਹੈ, ਉਸ ਦ੍ਰਿਸ਼ਟੀ ਦੇ ਨਾਲ ਇਹਨਾਂ ਦਾ ਜਿਹੜਾ ਨਿਹਾਲ ਹੋਈਆਂ ਨੇ, ਕਿਉਂਕਿ ਨਿਹਾਲ ਹੋਣਾ ਇੱਕ ਆਨੰਦ ਵਾਲੀ ਸਭ ਤੋਂ ਅਵਸਥਾ ਹੈ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣੇ। ਜਿਨ੍ਹਾਂ ਨੇ ਗੁਰੂ ਤੋਂ ਇਹ ਮਤ ਸ੍ਰੇਸ਼ਟ ਮਤ ਧਾਰਨ ਕਰ ਲਈ ਹੈ, ਉਹ ਹੀ ਨਿਹਾਲ ਹੋਈਆਂ। ਉਹਨਾਂ ਤੇ ਇਹ ਸਮਝ ਲਓ ਵੀ ਮਿਹਰ ਦੀ ਨਿਗਾਹ ਉਹਨਾਂ ਨੂੰ ਹੀ ਪ੍ਰਾਪਤ ਹੋਈ ਹੈ, ਸ਼ੁਭ ਦ੍ਰਿਸ਼ਟ ਉਹਨਾਂ ਤੇ ਹੋਈ ਹੈ। ਉਹ ਨਾਨਕ ਸਾਹਿਬ ਸਾਨੂੰ ਪੰਚਮ ਪਾਤਸ਼ਾਹ ਇੱਥੇ ਸਮਝਾ ਰਹੇ ਨੇ। ਸੁਨ ਰੀ ਸਖੀ ਇਹ ਹਮਰੀ ਘਾਲ, ਸਾਰਾ ਕੁਝ ਜੋ ਉਹਨਾਂ ਨੇ ਧਾਰਨ ਕੀਤਾ, ਜੋ ਜਿਹੜੀ ਸਖੀ ਦੇ ਨਾਲ ਗੱਲਬਾਤ ਕਰ ਰਹੇ ਸੀਗੇ, ਜਿਹੜੀ ਪੁੱਛ ਰਹੀ ਸੀ ਉਹਨਾਂ ਨੂੰ ਵੀ ਤੁਹਾਡੇ ਜਿਹੜੇ ਚਿਹਰੇ ਤੇ ਨੂਰ ਟਪਕ ਰਿਹਾ ਹੈ, ਇਹ ਕਿਸ ਤਰ੍ਹਾਂ ਤੁਸੀਂ ਇਹ ਗੁਣ ਧਾਰਨ ਕੀਤੇ, ਕਿਵੇਂ ਮਜੀਠਾ ਰੰਗ ਤੁਹਾਡੇ ਤੇ ਚੜ੍ਹਿਆ। ਇੱਥੇ ਵੀ ਗੁਰੂ ਸਾਹਿਬ ਪੰਚਮ ਪਾਤਸ਼ਾਹ ਅਵਸਥਾ ਦੱਸ ਰਹੇ ਨੇ, ਜਿਨ੍ਹਾਂ ਦੇ ਨਾਲ ਇਹਦੀ ਵਿਚਾਰ ਚੱਲ ਰਹੀ ਸੀਗੀ। ਕਹਿੰਦੇ ਸੁਣ ਰੀ ਸਖੀ ਇਹ ਹਮਾਰੀ ਘਾਲ, ਇਹ ਕਹਿੰਦੇ ਜਿਹੜੀ ਮੈਂ ਘਾਲ ਕੀਤੀ ਹੈ, ਮਿਹਨਤ ਮੁਸ਼ੱਕਤ ਕੀਤੀ ਹੈ ਜੀਵਨ ਦੇ ਵਿੱਚ, ਉਸ ਸਖੀ ਨੂੰ ਦੱਸ ਰਹੇ ਵੀ ਇਸ ਤਰ੍ਹਾਂ ਇਹ ਜਿਹੜੇ ਸੱਚ ਖਸਮ ਨੂੰ ਪਿਆਰੀਆਂ ਹੋਇਆ ਜਾ ਸਕਦਾ, ਨਹੀਂ ਤਾਂ ਸਾਡਾ ਜਿਹੜਾ ਭਰਮ ਖਤਮ ਨਹੀਂ ਹੁੰਦਾ। ਕਿਉਂਕਿ ਮੈਂ ਜਿਹੜੀ ਇਹ ਸਾਡੇ ਅੰਦਰ ਤ੍ਰਿਸ਼ਨਾ ਜਿਹੜੀ ਵਗੈਰਾ ਸੀਗੀ ਉਹ ਸਾਰੀ ਖਤਮ ਕਰ ਲਈ। ਜਿਵੇਂ ਕਹਿੰਦੇ ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਛੂਟੀ, ਕਾਮ ਚੋਲਣਾ ਭਿਆ ਹੈ ਪੁਰਾਣਾ, ਗਿਆ ਭਰਮ ਸਭ ਛੂਟੀ। ਮੇਰਾ ਸਾਰਾ ਭਰਮ ਜਿਹੜਾ ਖਤਮ ਹੋ ਗਿਆ। ਇਸ ਕਰਕੇ ਇਸ ਤਰ੍ਹਾਂ ਜਿਹੜੀ ਮੈਂ ਆਪਣੇ ਜਿਹੜੇ ਸਾਰੇ ਔਗਣ ਸੀਗੇ ਉਹ ਖਤਮ ਕੀਤੇ, ਇਸ ਤਰ੍ਹਾਂ ਘਾਲਣਾ ਕੀਤੀ ਆ ਮੈਂ। ਇਹ ਆਪਣੀ ਸਖੀ ਨੂੰ ਸਮਝਾ ਰਹੇ ਨੇ ਵੀ ਇਹ ਗੁਣਾਂ ਨੂੰ ਇਸ ਤਰ੍ਹਾਂ ਧਾਰਨ ਕੀਤਾ ਜਾ ਸਕਦਾ ਹੈ। ਪ੍ਰਭ ਆਪ ਸ਼ਿੰਗਾਰੀ ਸਵਾਰਨਹਾਰ, ਇਹ ਕਹਿੰਦੇ ਮੇਰਾ ਇਹ ਜਿਹੜੇ ਜੋ ਅਵਸਥਾ ਬਣੀ ਹੈ, ਇਹ ਪ੍ਰਭ ਨੇ ਮੇਰੇ ਤੇ ਆਪੇ ਕਿਰਪਾ ਕੀਤੀ ਹੈ, ਨਹੀਂ ਤਾਂ ਮੇਰੇ ਦੇ ਵਿੱਚ ਤਾਂ ਕੋਈ ਇੰਨੀ ਲਿਆਕਤ ਨਹੀਂ ਸੀਗੀ। ਮੈਂ ਤਾਂ ਉਸ ਗੁਣਾਂ ਨੂੰ ਮੈਨੂੰ ਪਿਆਰੇ ਲੱਗੇ ਤੇ ਮੈਂ ਇਹਨੂੰ ਉਹ ਸੱਚ ਗੁਣਾਂ ਨੂੰ ਧਾਰਨ ਕੀਤਾ। ਇਹ ਮੇਰੇ ਤੇ ਤਾਂ ਆਪੇ ਕਿਰਪਾ ਪ੍ਰਭ ਨੇ ਕੀਤੀ, ਉਹਨੇ ਸ਼ਿੰਗਾਰ ਕੀਤਾ। ਸਗਲਾ ਗੁਣਾ ਹਾਰ ਉਸਨੇ ਪਾਇਆ, ਉਹ ਸਵਾਰਨ ਵਾਲਾ ਉਹੀ ਹੈ। ਸਭਨਾ ਗੱਲਾਂ ਸਮਰੱਥ ਸੁਆਮੀ, ਮੈਂ ਤਾਂ ਇੱਕ ਉਹਦਾ ਹੁਕਮ ਦੇ ਅਨੁਸਾਰ ਧਾਰਨੀ ਹੋਈ ਹੈ, ਤਾਂ ਮੈਨੂੰ ਇਹ ਜਿਹੜੀ ਮੇਰੀ ਅਵਸਥਾ ਬਣੀ ਹੈ, ਇਸ ਤਰ੍ਹਾਂ ਮੇਰਾ ਜਿਹੜਾ ਰੂਪ ਹੈ ਸੋਹਣਾ ਸੁਹਾਵਣਾ ਬਣਿਆ। ਇਸ ਤਰ੍ਹਾਂ ਪ੍ਰਭ ਨੇ ਮੇਰੇ ਤੇ ਮਿਹਰ ਕੀਤੀ ਹੈ, ਕਿਰਪਾ ਕੀਤੀ ਹੈ, ਸੱਚ ਦੇ ਗੁਣਾਂ ਦੇ ਧਾਰਨ ਕਰਕੇ ਇਹ ਇਸ ਤਰ੍ਹਾਂ ਅਵਸਥਾ ਬਣਦੀ ਹੈ। ਨਹੀਂ ਤਾਂ ਜੇ ਆਪਣੀ ਆਪਣੀ ਬੁੱਧ ਦੇ ਨਾਲ ਚੱਲੀਏ ਫਿਰ ਨਹੀਂ, ਇਹ ਗੁਰ ਦੀ ਮੱਤ ਧਾਰਨ ਕਰਨੀ ਪਏਗੀ, ਤਾਂ ਸਾਡਾ ਜਿਹੜਾ ਸ਼ਿੰਗਾਰ ਇਸ ਤਰ੍ਹਾਂ ਬਣਦਾ, ਇਹ ਤਾਂ ਸਵਾਰਿਆ ਜਾਂਦਾ। ਇਹ ਸਵਾਰਨਹਾਰ ਨੇ ਇਸ ਤਰ੍ਹਾਂ ਸਵਾਰਿਆ ਮੇਰਾ ਰੂਪ, ਮੇਰਾ ਸੋਹਣਾ ਤਾਂ ਬਣਿਆ। ਰਹਾਉ ਦੂਜਾ। ਗੁਰੂ ਸਾਹਿਬ ਨੇ ਇੱਥੇ ਤੱਕ ਜੋ ਸੋਝੀ ਦਿੱਤੀ ਮੈਨੂੰ ਇਸ ਤਰ੍ਹਾਂ ਇੰਨਾ ਕੁ ਸਮਝ ਆਇਆ। ਹਾਂਜੀ,
ਬਹੁਤ ਵਧੀਆ ਭਾਜੀ, ਵਧੀਆ ਵਿਚਾਰ। ਕੋਈ ਜਿੱਦਾਂ ਗੱਲ ਕਹਿਣ ਸੁਣਨ ਵਾਲੀ ਬਾਕੀ ਰਹਿ ਨਹੀਂ ਜਾਂਦੀ। ਪਹਿਲੇ ਰਹਾਉ 'ਚ ਜਿਵੇਂ ਸਵਾਲ ਸੀਗਾ ਹਨਾ, ਤੇ ਲਾਸਟ ਵਿੱਚ ਗੁਰੂ ਸਾਹਿਬਾਂ ਨੇ ਆ ਕੇ ਜਵਾਬ ਦਿੱਤਾ ਹੈ।
ਹਾਂਜੀ ਹਾਂਜੀ
ਤੇ ਉਹੀ ਕੱਲ੍ਹ ਵਾਲਾ ਪੈਟਰਨ ਕਿ ਜਿਹਨੇ ਗੁਣ ਧਾਰਨ ਕੀਤੇ ਹੋਏ ਨੇ, ਜਿਹਨੂੰ ਸੱਚ ਖਸਮ ਮਿਲਿਆ ਜਾਂ ਸੱਚ ਨਾਲ ਜਿਹਦਾ ਗੂੜਾ ਪਿਆਰ ਆ ਤੇ ਸਚਿਆਰਤਾ ਵਾਲੇ ਗੁਣਾਂ ਦਾ ਜੋ ਧਾਰਨੀ ਹੈ ਹਨਾ ਜੀ, ਜੋ ਜੁੜਿਆ ਹੋਇਆ ਸੱਚ ਨਾਲ, ਉਹਨੂੰ ਸਖੀ ਕਹਿ ਕੇ ਉਹਦੇ ਨਾਲ ਗੱਲਬਾਤ ਕਰ ਰਹੇ ਨੇ ਗੁਰੂ ਸਾਹਿਬ, ਸਮਝਾ ਰਹੇ ਨੇ ਕਿ ਤੁਸੀਂ ਵੀ ਇਸ ਤਰ੍ਹਾਂ ਦਾ ਰੰਗ ਤੁਹਾਡੇ ਤੇ ਵੀ ਚੜ੍ਹ ਸਕਦਾ ਹੈ, ਤੁਹਾਡਾ ਵੀ ਸਕਦਾ ਹੈ ਹਨਾ ਜੀ, ਸੋਇਆ ਜਾ ਸਕਦਾ, ਤੁਸੀਂ ਸੋਹਣਾ ਸੁਹੱਪਣ ਬਣ ਸਕਦਾ ਹੈ।
ਹਾਂਜੀ ਹਾਂ
ਤੇ ਸੁਰਜਨ ਭਾਨੀ, ਉਹ ਸੁਰਜਨ ਜੋ ਹੈ, ਜੋ ਮਾਲਕ ਖਸਮ ਹੈ, ਉਸੇ ਨੂੰ ਭਾ ਗਈ ਤਾਂ ਮਨ ਮੋਹਿਆ। ਤੇ ਤੁਸੀਂ ਵੀ ਭਾ ਜਾਣ ਵਾਲੇ ਕੰਮ ਕਰੋ ਤੇ ਤੁਹਾਡਾ ਮਨ ਵੀ ਜੇ ਭਾ ਜਾਏ ਤੁਹਾਨੂੰ, ਆਪਾਂ ਨੂੰ ਸੱਚ ਭਾਉਂਦਾ ਹੀ ਨਹੀਂ ਹੈ ਨਾ ਭਾਜੀ। ਆਪਾਂ ਕਿਤੇ ਨਾ ਕਿਤੇ ਹੋਰ ਦੁਨੀਆਦਾਰੀ ਲੋਕਾਚਾਰੀ ਦੇ ਹੋਰ ਕਿਸੇ ਲੱਲੇ ਪੱਪੇ 'ਚ ਆਪਾਂ ਲੱਗ ਜਾਂਦੇ ਹਾਂ, ਸੱਚ ਸਾਨੂੰ ਭਾਉਂਦਾ ਹੀ ਨਹੀਂ ਹੈ। ਸੁਰਜਨ ਭਾਨੀ ਕਵਣ ਬਣੀ ਰੀ ਤੇਰੀ ਲਾਲੀ ਤੇ ਕਵਣ ਰੰਗ ਤੂੰ ਭਈ ਗੁਲਾਲੀ, ਲਾਸਟ ਵਿੱਚ ਇਹਦਾ ਜਵਾਬ ਦਿੱਤਾ। ਤੇ ਬਹੁਤ ਵਧੀਆ ਤੁਸੀਂ ਭਾਜੀ ਵਿਆਖਿਆ ਕੀਤੀ ਹੈ। ਬਾਕੀ ਗੁਰਚਰਨ ਸਿੰਘ ਜੀ ਕਰ ਲੈਣਗੇ। ਹਾਂਜੀ ਭਾਜੀ ਗੁਰਚਰਨ ਸਿੰਘ ਜੀ।
ਠੀਕ ਹੈ ਜੀ, ਵਧੀਆ ਹੋ ਗਈ, ਬਹੁਤ ਵਧੀਆ, ਠੀਕ ਹੈ, ਤੁਸੀਂ ਵਧੀਆ ਕਰਤਾ ਉੱਪਰ ਦੱਸਤਾ, ਹੁਣ ਲੋੜ ਨਹੀਂ ਕੋਈ ਬਸ।
ਹਾਂ, ਜੇ ਬਰੀਫ ਕਰਨਾ ਤਾਂ ਠੀਕ ਹੈ, ਸਮਾਪਤੀ ਕਰ ਲੈਂਦੇ ਹਾਂ, ਕੋਈ ਗੱਲ ਨਹੀਂ।
ਹਾਂਜੀ।
ਠੀਕ ਹੈ ਜੀ,
ਠੀਕ ਹੈ ਸਿੰਘ ਭਾਜੀ, ਬਹੁਤ ਬਹੁਤ ਤੁਹਾਡਾ ਵਧੀਆ ਪ੍ਰੋਗਰਾਮ, ਵਧੀਆ ਵਿਚਾਰ ਤੁਹਾਡਾ, ਸੌਰੀ, ਵਧੀਆ ਜਿਹੜਾ ਇੱਕ ਇੱਕ ਅੱਖਰ ਤੁਸੀਂ ਅੱਜ ਕੱਲ੍ਹ ਤੁਸੀਂ ਨਾ ਗ੍ਰਾਮਰ ਦਾ ਵੀ ਪੂਰਾ ਧਿਆਨ ਰੱਖਦੇ ਆ ਔਰ ਸਿਧਾਂਤਕ ਪੱਖ ਤੋਂ, ਜਿੱਦਾਂ ਮੈਂ ਚੈਨਲ ਤੇ ਵੀ ਵਾਰ-ਵਾਰ ਲਿਖਦਾ, ਸਿਧਾਂਤਕ ਵਿਚਾਰ ਤੇ ਸਾਇੰਟੀਫਿਕ ਨਜ਼ਰੀਏ ਨਾਲ ਤੁਸੀਂ ਸਾਰੀ ਵਿਚਾਰ ਤੁਹਾਡੀ ਜਿਹੜੀ ਹੈ ਢੁਕਦੀ ਹੈ।
ਠੀਕ ਹੈ ਜੀ।
ਵਿੱਚੇ ਗੁਰੂ ਗੁਰਮਤ ਜਿਹੜੀ ਹੈ, ਗੁਰੂ ਦਾ ਜਿਹੜਾ ਗਿਆਨ ਹੈ ਸਾਡੇ ਕੋਲ, ਉਹ ਆਪਾਂ ਉਹ ਤੇ ਰਹਿਣਾ ਹੀ ਰਹਿਣਾ, ਉਹਦੇ ਨਾਲ ਹੀ ਉਸੇ ਨੇ ਗੁਰੂ ਨੇ ਹੀ ਸਾਨੂੰ ਜਿਹੜੀ ਆ ਸੋਝੀ ਦੇਣੀ ਹੈ ਕਿ ਕੋਈ ਮੰਤਰ ਤੰਤਰ, ਕੋਈ ਪਿੱਛੇ ਕੋਈ ਲੌਕਿਕ ਸ਼ਕਤੀ ਜਾਂ ਕਰਾਮਾਤ ਨਹੀਂ ਹੈਗੀ। ਸੱਚ ਦੇ ਨਾਲ ਜੁੜੋ ਤੇ ਰੱਬੀ ਗੁਣਾਂ ਨੂੰ ਸਿਧਾਂਤ ਦੇ ਨਾਲ ਰਹਿ ਕੇ ਉਹਨਾਂ ਗੁਣਾਂ ਦੇ ਵਿੱਚ ਆਪਣਾ ਜੀਵਨ ਜੀਵੋ ਤੇ ਜੀਵਨ ਦੇ ਵਿੱਚ ਫਿਰ ਇਹ ਜੋ ਸਾਰੇ ਗੁਣ ਜੇ ਕਿਸੇ ਨੂੰ ਗੁਰੂ ਸਾਹਿਬ ਇੱਥੇ ਸੰਬੋਧਨ ਹੋ ਰਹੇ ਨੇ, ਭਾਵੇਂ ਉਹ ਗੁਰਸਿੱਖ ਨੂੰ ਗੁਰਮੁਖ ਨੂੰ ਹੋ ਰਹੇ ਨੇ ਜਾਂ ਆਪਾਂ ਕਹੀਏ ਸੁਹਾਗਣ ਜੀਵ ਇਸਤਰੀ ਨੂੰ ਹੋ ਰਹੇ ਨੇ, ਸਤਵੰਤੀ, ਪ੍ਰਧਾਨ, ਸਾਰੇ ਗੁਣਾਂ ਵਾਲੀ ਜੀਵ ਇਸਤਰੀ ਕੋਈ ਵੀ, ਤੇ ਇੱਥੇ ਗੁਣਾਂ ਦਾ ਵਿਖਿਆਨ ਕਰ ਰਹੇ ਨੇ। ਅਸੀਂ ਵੀ ਇਹ ਗੁਣ ਧਾਰਨ ਕਰ ਸਕਦੇ ਹਾਂ, ਸਾਡੀ ਵੀ ਇਸ ਤਰ੍ਹਾਂ ਦੀ ਅਵਸਥਾ ਬਣ ਸਕਦੀ ਹੈ। ਤੇ ਜਸਵਿੰਦਰ ਸਿੰਘ ਜੀ ਤੇ ਵੀਰ ਗੁਰਚਰਨ ਸਿੰਘ, ਵੀਰ ਗੁਰਬਚਨ ਸਿੰਘ ਜੀ ਵੀ ਹੈਗੇ ਨੇ ਅਜੇ, ਸਾਰਿਆਂ ਦਾ ਜੀ ਆਇਆਂ ਨੂੰ ਧੰਨਵਾਦ। ਹੋਰ ਜਿਹੜੇ ਵੀਰ ਵਿਚਾਰ ਸੁਣਨਗੇ YouTube ਤੇ, WhatsApp ਤੇ, Facebook ਤੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।